ਦੇਖੋ ਬਾਬੇ ਜ਼ਿਆਦਾ ਖੂਨ ਵਹਿਣ ਲੱਗ ਪਿਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਇਨਸਾਨੀਅਤ ਦੇਖ ਲਓ ਜੀ ਆਪਣੇ ਲੋਕਾਂ ਦੀ ਕਿੱਥੇ ਮਰ ਗਈ। ਹੁਣ ਵਿਚਾਰਾ ਗਰੀਬ ਬੰਦਾ ਕਿਆ ਕਰੂਗਾ ਦੱਸੋ, ਇੱਥੇ ਰਹਿ ਸਕਦਾ? ਮਾਰ ਕੇ ਚਲ ਗਿਆ। ਚਲ ਠੀਕ ਆ, ਮੰਨ ਲਿਆ ਬਾਬੇ ਦੀ ਗਲਤੀ ਵੀ, ਦੋ ਮੰਨ ਲੈਂਦੇ ਆ 5 ਮਿੰਟ ਲਈ ਬਾਬੇ ਦੀ ਗਲਤੀ ਵੀ ਆ। ਜੇ ਗਲਤੀ ਵੀ ਮਾਰ ਕੇ ਰੁਕਣ ਦਾ ਫਰਜ਼ ਤਾਂ ਬਣਦਾ ਭਾਜੀ ਕਿ ਨਹੀਂ ਯਾਰ?
ਬਣਦਾ, ਬਣਦਾ।
ਹੈਂ, ਤੂੰ ਦੇਖ ਤਾਂ ਸਹੀ ਯਾਰ, ਬਜ਼ੁਰਗ ਬੰਦਾ ਵਿਚਾਰਾ ਵੀ ਉਹ ਹੈਗਾ ਕਿ ਨਹੀਂ?
ਭਾਈ ਹਸਪੀਟਲ ਬੰਦਾ ਛੱਡਿਆ ਵੇ ਯਾਰ।
ਹੈ ਨਾ, ਹਸਪੀਟਲ ਛੱਡੇ ਵੀ ਰਹੇ ਮੁੱਕੀ, ਹੋਰ ਨਹੀਂ ਕੋਈ ਕਰ ਸਕਦੇ ਆਪਾਂ। ਇੰਨਾ ਇੰਨਾ ਕਿਤੇ ਯਾਰ ਅਸੀਂ ਦੂਜੇ ਹੋ ਗਏ ਆ। ਬਹੁਤ ਗਲਤ ਗੱਲ ਹੈ ਯਾਰ ਆਹ ਤਾਂ। ਇੱਦਾਂ ਦੇਖਿਆ ਜਾਵੇ ਆਪਣੇ ਪੰਜਾਬ ਦੇ ਲਈ ਕਿ ਤਾਂ ਹੀ ਇੱਥੇ ਫਿਰ ਕਹਿੰਦੇ ਜੀ ਰਹਿੰਦੇ ਨਹੀਂ ਇੱਥੇ ਮੁੰਡੇ ਐ ਉਹ ਆਹੀ ਕੰਮ ਆ ਤਾਂ ਕਿਆ ਕੰਮ ਦੇਖ ਲਓ ਆ ਤੁਹਾਡੇ ਸਾਹਮਣੇ ਹਾਲ ਦੇਖ ਲਓ, ਪੀ ਕੇ ਅੰਨੇ ਹੋ ਕੇ ਚਲਾਉਂਦੇ ਆ, ਪਤਾ ਕੋਈ ਲੱਗਦਾ ਨਹੀਂ, ਫਿਰ ਆਹੀ ਕੰਮ ਹੁੰਦੇ ਆ ਤੁਹਾਡੇ ਸਾਹਮਣੇ। ਆਹ ਦੇਖੋ ਵਿਚਾਰੇ ਬਜ਼ੁਰਗ ਦਾ ਹਾਲ ਦੇਖੋ ਕਿਆ ਹੋਇਆ ਪਿਆ ਯਾਰ। ਹੈਂ, ਕੀ ਪਤਾ ਵਿਚਾਰਾ ਘਰੋਂ ਕਿੰਨਾ ਮਜਬੂਰ ਹੋਇਆ, ਕਿਆ ਕਰਨ ਗਿਆ ਸੀ ਕਿਆ ਨਹੀਂ। ਹੈਂ, ਇੱਕ ਗਰੀਬ ਘਰ ਦਾ ਵਿਚਾਰਾ ਲੱਗਦਾ ਹੈ। ਹੈਂ, ਦੇਖ ਲਓ ਹਾਲ। ਬਾਬਾ।
ਟਰਨ ਖਿੱਚ ਗੱਡੀ।
ਠੀਕ ਹੈ, ਗੱਡੀ ਖਿੱਚਦਾ ਬਈ, ਇੱਥੋਂ ਮੁੜਨਾ ਆਪਾਂ ਇੱਧਰ ਨੂੰ।
ਉਹ ਜਾ ਲੈਣ ਦੇ ਭੈਣ। ਲਾਈਵ ਚੱਲਦਾ, ਐਮਰਜੈਂਸੀ ਆ।
ਐਮਰਜੈਂਸੀ ਹੈ ਮੇਰੇ ਸਾਲੇ ਦੇ।
ਉਹ ਭੈਣ ਦੀ ਯਾਰ।
ਮੇਰਾ ਵੀਰ।
ਐਮਰਜੈਂਸੀ ਹੈ, ਸਾਨੂੰ ਜਾਣ ਦੇ।
ਭਰਾਵਾ ਐਮਰਜੈਂਸੀ ਆ। ਆਓ।
ਐਮਰਜੈਂਸੀ ਹੈ, ਜਾਣ ਦੇ ਮੇਰਾ ਵੀਰ।
ਆ ਮੁੜਦਾ।
ਹਾਂਜੀ।
ਦੇਖੀ ਬਾਬਾ ਜੀ ਤੇ ਆਏ।
ਬਾਬਾ ਜੀ ਬਸ ਆ ਗਏ ਹਸਪੀਟਲ, ਟੈਨਸ਼ਨ ਨਾ ਲਓ, ਕੋਈ ਚੱਕਰ ਨਹੀਂ, ਰੱਬ।